ਜਿੱਥੇ ਆਪਾਂ ਇੱਕ ਪਾਸੇ ਹਮੇਸ਼ਾ ਨਿੰਦਦੇ ਰਹਿੰਦੇ ਹਾਂ ਕਿ ਪੁਲਿਸ ਵਾਲੇ ਨਾਲ ਜ਼ਿਆਦਾ ਯਾਰੀ ਵੀ ਮਾੜੀ ਹੁੰਦੀ ਹੈ ਅਤੇ ਜ਼ਿਆਦਾ ਦੁਸ਼ਮਣੀ ਵੀ ਪੁਲਿਸ ਮਹਿਕਮੇ ਦੇ ਨਾਲ ਮਾੜੀ ਹੁੰਦੀ ਹੈ। ਕੁਛ ਨਹੀਂ ਪਤਾ ਜਿਹਦੇ ਨਾਲ ਇਹਨਾਂ ਦੀ ਦੁਸ਼ਮਣੀ ਹੋ ਜਾਵੇ, ਕਿਹੋ ਜਿਹਾ ਕੇਸ ਪਾਉਣਗੇ, ਕਿੱਥੇ ਸਿੱਟਣਗੇ, ਐ ਨਹੀਂ ਪਤਾ ਇਨਕਾਊਂਟਰ ਕਰ ਦੇਣ, ਕੁਛ ਨਹੀਂ ਪਤਾ ਕਿ ਪੁਲਿਸ ਵਾਲੇ ਨਾਲ ਜ਼ਿਆਦਾ ਦੁਸ਼ਮਣੀ ਵੀ ਮਾੜੀ ਹੁੰਦੀ ਆ, ਪਾਈ ਜ਼ਿਆਦਾ ਯਾਰੀ ਵੀ ਮਾੜੀ ਹੁੰਦੀ ਆ। ਪਰ ਉੱਥੇ ਹੀ ਦੂਜੇ ਪਾਸੇ ਬਹੁਤ ਸਾਰੇ ਪੁਲਿਸ ਅਫਸਰ ਇੱਦਾਂ ਨੇ ਜਿਨ੍ਹਾਂ ਦੇ ਵਿੱਚ ਅੱਜ ਵੀ ਜਿਹੜੀ ਇਨਸਾਨੀਅਤ ਜਿਉਂਦਾ ਹੈਗੀ ਹੈ, ਇਨਸਾਨੀਅਤ ਜਿਹੜੀ ਜਿਉਂਦੀ ਹੈ, ਜਿਨ੍ਹਾਂ ਦੀ ਜ਼ਮੀਰ ਹਜੇ ਵੀ ਜਿਉਂਦੀ ਹੈ, ਜਿਹੜੇ ਪੁਲਿਸ ਵਾਲੇ ਇਹੋ ਜਿਹੇ ਕੰਮ ਕਰਦੇ ਨੇ, ਜਿਹੜੇ ਚੰਗੇ ਕੰਮ ਕਰਦੇ ਨੇ, ਉਹਨਾਂ ਦੀ ਸ਼ਲਾਘਾ ਵੀ ਬਹੁਤ ਜ਼ਰੂਰੀ ਹੈ। ਇੱਕ ਮਾਮਲਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਅੰਮ੍ਰਿਤਸਰ ਦਾ, ਜਿੱਥੇ ਇੱਕ ਹੈਂਡੀਕੈਪਟ ਇਨਸਾਨ ਤੋਂ ਜੋ ਆਪਦੀ ਪੈਟਰੋਲ ਪੰਪ ਦੇ ਕੋਲੇ ਕਹਿੰਦੇ ਇੱਕ ਛੋਟੀ ਜਿਹੀ ਕੋਈ ਦੁਕਾਨ ਲਾਉਂਦਾ ਹੈ, ਆਪਦੀ ਕੁਰਕਰਿਆਂ ਦੀ, ਕਰਿਆਨੇ ਸਟੋਰ ਦੀ ਛੋਟੀ ਜਿਹੀ ਦੁਕਾਨ ਲਾਉਂਦਾ, ਮਿਹਨਤ ਕਰਦਾ, ਭੀਖ ਨਹੀਂ ਮੰਗਦਾ। ਹੈਂਡੀਕੈਪਟ ਬੰਦਾ ਕਿ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਉਹਨੇ ਇੱਕ ਆਪਦਾ ਫੋਨ ਖਰੀਦਿਆ, ਜਿਸ ਤੋਂ ਫੋਨ ਮਤਲਬ ਚੋਰ ਉਸ ਬੰਦੇ ਤੋਂ ਫੋਨ ਆ ਜਿਹੜਾ ਖੋਹ ਕੇ ਲੈ ਗਏ ਸੀ। 15 ਦਿਨ ਹੋ ਚੁੱਕੇ ਸੀ ਘੱਟੋ ਘੱਟ। ਅਤੇ ਜਦੋਂ ਇਹ ਮਾਮਲਾ SHO Vinod Kumar Sharma ਦੇ ਹੱਥ ਦੇ ਵਿੱਚ ਆਇਆ ਤਾਂ ਇਨਸਾਨੀਅਤ ਦੇਖੋ ਕਿੰਨੀ ਇਨਸਾਨੀਅਤ ਜਿਉਂਦੀ ਹੈ। ਇੱਕ ਮਿਸਾਲ ਹੈ, ਇੱਕ ਉਦਾਹਰਣ ਹੈ ਕਿ ਉਹਨਾਂ ਨੇ ਉਸ ਹੈਂਡੀਕੈਪਟ ਦਾ ਇੱਕ ਤਾਂ ਫੋਨ ਵੀ ਲੱਭ ਕੇ ਦਿੱਤਾ, ਫੋਨ ਲੱਭ ਕੇ ਵੀ ਦਿੱਤਾ 2-4 ਘੰਟਿਆਂ ਦੇ ਵਿੱਚ, ਨਾਲ ਇੱਕ ਨਵਾਂ ਫੋਨ ਵੀ ਉਹਨਾਂ ਨੇ ਲੈ ਕੇ ਦਿੱਤਾ। ਤਾਂ ਇਹ SHO Vinod Kumar Sharma ji, salute ਹੈ ਉਹਨਾਂ ਨੂੰ, ਉਹਨਾਂ ਦੀ ਮਿਹਨਤ ਨੂੰ। ਨਹੀਂ ਤਾਂ ਦੇਖਦੇ ਹਾਂ ਅੱਜ ਦੇ ਸਮੇਂ ਦੇ ਵਿੱਚ ਬਹੁਤੇ ਜਣਿਆਂ ਦੇ ਜਿਹੜੇ ਫੋਨ ਆ ਖੋਹ ਕੇ ਲੈ ਜਾਂਦੇ ਨੇ, ਮੋਟਰਸਾਈਕਲ ਚੱਕੇ ਜਾਂਦੇ ਨੇ, ਪਰ ਬਹੁਤ ਘੱਟ ਚਾਂਸ ਆ ਕਿ ਕਿਸੇ ਗਰੀਬ ਦੀ ਕੋਈ ਚੀਜ਼ ਆ ਜਿਹੜੀ ਦੁਬਾਰਾ ਕਿਸੇ ਨੂੰ ਮਿਲ ਜਾਵੇ, ਵੈਸੇ ਮਿਲਦੀ ਨਹੀਂ ਹੁੰਦੀ। ਤਾਂ ਇਹੋ ਜਿਹੀ ਇਨਸਾਨੀਅਤ, ਇਹ SHO Vinod Kumar Sharma ji ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਇੱਕ ਨਿਮਾਣੇ ਜਿਹੇ ਗਰੀਬ ਦੀ ਜਿਹੜੀ ਆਸ ਸੀਗੀ ਕਿ ਉਹਨਾਂ ਦੇ ਆਸਾਂ 'ਤੇ ਕਦੇ ਪਾਣੀ ਨਾ ਫਿਰ ਜਾਂਦਾ ਕਿ ਭਈ ਮੈਂ ਮਸਾਂ ਫੋਨ ਲਿਆ ਸੀ, ਮੇਰੇ ਤੋਂ ਫੋਨ ਖੋਹ ਕੇ ਲੈ ਗਏ, ਮੈਂ ਪੁਲਿਸ ਦੇ ਥਾਣੇ ਦੇ ਵਿੱਚ ਲਗਾਤਾਰ ਧੱਕੇ ਖਾਈ ਗਿਆ, ਕੋਈ ਹੱਲ ਨਹੀਂ ਹੋਇਆ। ਅਤੇ ਫੋਨ ਮੈਨੂੰ SHO ਸਾਹਿਬ ਦਾ ਵੀ ਉਹਨਾਂ ਨੇ ਮਤਲਬ ਵਧੀਆ ਧੰਨਵਾਦ ਕੀਤਾ।